ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅੱਜ ਦੀ ਇਸ ਵੀਡੀਓ 'ਚ ਆਪਾਂ ਗੱਲ ਕਰਾਂਗੇ ਹੰਝੂਆਂ ਦੀ। ਹੰਝੂ ਕੀ ਨੇ ਤੇ ਇਹ ਕਿਹੜੀ ਗੱਲੋਂ ਆਉਂਦੇ ਨੇ? ਕੀ ਕਦੇ ਆਪਾਂ ਸੋਚਿਆ ਕਿ ਇਹ ਆਪਣੀਆਂ ਅੱਖਾਂ 'ਚ ਜੋ ਪਾਣੀ ਬਣ ਕੇ ਟਪਕ ਪੈਂਦੇ ਆ, ਇਹ ਕਿਹੜੀ ਗੱਲੋਂ ਆਉਂਦੇ ਆ? ਸਰੀਰ ਨੂੰ ਤੇ ਕਦੇ ਕੋਈ ਦੁੱਖ ਨਹੀਂ ਹੋਇਆ ਹੁੰਦਾ, ਕੋਈ ਚੋਟ ਨਹੀਂ ਲੱਗੀ ਹੁੰਦੀ, ਪਰ ਫਿਰ ਵੀ ਆਪਣੀਆਂ ਅੱਖਾਂ ਭਿੱਜ ਜਾਂਦੀਆਂ ਨੇ, ਇਹ ਕਿਹੜੀ ਗੱਲੋਂ? ਅਸਲ 'ਚ ਹੰਝੂ ਕਿਸੇ ਕਾਰਨ ਦੇ ਮੁਹਤਾਜ ਨਹੀਂ ਹੁੰਦੇ। ਕਈ ਵਾਰ ਤਾਂ ਆਪਣੇ ਦਿਲ 'ਚ ਇੰਨਾ ਕੁਝ ਭਰਿਆ ਹੁੰਦਾ ਆ ਕਿ ਜਿਹਨੂੰ ਆਪਾਂ ਸ਼ਬਦਾਂ 'ਚ ਬਿਆਨ ਹੀ ਨਹੀਂ ਕਰ ਸਕਦੇ, ਤੇ ਮਨ ਆਪਣਾ ਬੇਸਬਰਾ ਹੋ ਜਾਂਦਾ ਤੇ ਆਪਣੀ ਰੂਹ ਇੱਕ ਹੋਰ ਰਸਤਾ ਲੱਭਦੀ ਹੈ, ਤੇ ਉਹ ਰਸਤਾ ਹੈ ਹੰਝੂਆਂ ਦਾ। ਕਈ ਵਾਰੀ ਦੁੱਖ ਇੰਨਾ ਡੂੰਘਾ ਹੋ ਜਾਂਦਾ ਹੈ ਕਿ ਲਫ਼ਜ਼ਾਂ 'ਚ ਨਹੀਂ ਦੱਸਿਆ ਜਾ ਸਕਦਾ, ਜਾਂ ਫਿਰ ਖੁਸ਼ੀ ਇੰਨੀ ਜ਼ਿਆਦਾ ਹੁੰਦੀ ਆ ਕਿ ਦਿਲ ਉਹਨੂੰ ਬੋਲ ਕੇ ਨਹੀਂ ਦੱਸ ਸਕਦਾ, ਤੇ ਉਸ ਵੇਲੇ ਫਿਰ ਹੰਝੂ ਗੱਲ ਕਰਦੇ ਆ। ਤੇ ਉਦੋਂ ਜਿਹੜੇ ਹੰਝੂ ਡਿੱਗਦੇ ਆ, ਉਹ ਨਾ ਦੁੱਖ ਦੇ ਹੁੰਦੇ ਆ ਤੇ ਨਾ ਹੀ ਖੁਸ਼ੀ ਦੇ। ਇਹ ਤਾਂ ਬਸ ਆਪਣੇ ਅੰਦਰਲੇ ਜਮ੍ਹਾਂ ਪਏ ਦਰਦ ਦੇ ਵਿਛੋੜੇ ਜਾਂ ਫਿਰ ਪਿਆਰ ਜਾਂ ਫਿਰ ਯਾਦਾਂ ਤੇ ਆਪਣੇ ਹੰਕਾਰ ਦੀ ਗੰਢ ਨੂੰ ਹੌਲੀ-ਹੌਲੀ ਖੋਲ੍ਹਣ ਆਉਂਦੇ ਆ। ਸੋ ਹੰਝੂਆਂ ਨੂੰ ਕਦੇ ਰੋਕੋ ਨਾ, ਇਹਨਾਂ ਨੂੰ ਆਉਣ ਦਿਓ। ਇਹ ਆਪਣੀ ਆਤਮਾ ਦੀ ਧਵਾਈ ਕਰਦੇ ਨੇ। ਕਈ ਵਾਰੀ ਆਪਣੇ ਅੰਦਰ ਅਣਗਿਣਤੀ ਪੁਰਾਣੇ ਜਨਮਾਂ ਦੀਆਂ ਯਾਦਾਂ ਛਿਪੀਆਂ ਹੁੰਦੀਆਂ ਨੇ। ਕੋਈ ਰੋਣਾ ਜਿਹੜਾ ਕਦੀ ਆਪਾਂ ਰੋਇਆ ਹੀ ਨਹੀਂ, ਕੋਈ ਦੁੱਖ ਜਿਹੜਾ ਆਪਾਂ ਕਦੇ ਕਿਸੇ ਨੂੰ ਦੱਸਿਆ ਹੀ ਨਹੀਂ, ਤੇ ਕੋਈ ਪਿਆਰ ਜਿਹੜਾ ਕਦੇ ਆਪਾਂ ਜਤਾਇਆ ਹੀ ਨਹੀਂ। ਤੇ ਆਪਾਂ ਜਦੋਂ ਧਿਆਨ 'ਚ ਜਾਂਦੇ ਹਾਂ, ਜਦੋਂ ਬਲ ਮਨ ਬਿਲਕੁਲ ਹੀ ਠਹਿਰ ਜਾਂਦਾ ਹੈ, ਤੇ ਜਿਹੜੀਆਂ ਇਹ ਪੁਰਾਣੀਆਂ ਗੰਢਾਂ ਨੇ, ਤੇ ਜਦੋਂ ਇਹ ਖੁੱਲ੍ਹਦੀਆਂ ਨੇ, ਇਹ ਅਚਾਨਕ ਹੀ ਹੰਝੂਆਂ ਦਾ ਰੂਪ ਲੈ ਕੇ ਵਗਣ ਲੱਗ ਜਾਂਦੀਆਂ ਨੇ। ਤੇ ਆਪਣਾ ਮਨ ਸੋਚਦਾ ਏ, ਇਹ ਰੋਣਾ ਆ ਕਿੱਥੋਂ ਰਿਹਾ ਏ? ਮੇਰੇ ਕੋਲ ਕੋਈ ਯਾਦ ਨਹੀਂ, ਕੋਈ ਘਟਨਾ ਨਹੀਂ, ਕੋਈ ਦੁੱਖ ਨਹੀਂ, ਫਿਰ ਵੀ ਅੱਖਾਂ ਭਿੱਜ ਰਹੀਆਂ। ਇਹ ਵੀ ਇਹੋ ਹੀ ਰੋਣਾ ਸਭ ਤੋਂ ਪਵਿੱਤਰ ਰੋਣਾ ਹੁੰਦਾ ਏ। ਇਹ ਆਪਣੀ ਆਤਮਾ ਦੀ ਪਵਿੱਤਰਤਾ ਦੀ ਨਿਸ਼ਾਨੀ ਹੈ। ਇਹ ਆਪਣੇ ਅੰਦਰਲੇ ਜਮ੍ਹਾਂ ਪਈਆਂ ਵਾਸਨਾਵਾਂ, ਵਿਛੋੜੇ, ਆਪਣੇ ਮੋਹ ਤੇ ਆਪਣੇ ਹੰਕਾਰ ਨੂੰ ਪਿਘਲਾ ਰਿਹਾ ਹੁੰਦਾ ਹੈ। ਹਰ ਹੰਝੂ ਆਪਾਂ ਨੂੰ ਇੱਕ ਮੁਕਤੀ ਵੱਲ ਲੈ ਕੇ ਜਾ ਰਿਹਾ ਹੁੰਦਾ ਹੈ, ਜਿਹੜਾ ਕਿ ਧਿਆਨ ਚ ਆਉਂਦਾ ਹੈ। ਇਹ ਆਪਣੇ ਅੰਦਰ ਦੀ ਇੱਕ ਡੂੰਘੀ ਧਵਾਈ ਕਰਦਾ ਹੈ ਤੇ ਆਪਣੇ ਕਲੇਸ਼ਾਂ ਦਾ ਅੰਤ ਕਰਦਾ ਹੈ। ਅਸਲ 'ਚ ਮਨੁੱਖੀ ਸਮਾਜ ਨੇ ਆਪਾਂ ਨੂੰ ਸਿਖਾ ਦਿੱਤਾ ਹੋਇਆ ਹੈ ਕਿ ਰੋਣਾ ਇੱਕ ਕਮਜ਼ੋਰੀ ਆ, ਪਰ ਅਸਲ 'ਚ ਰੋਣਾ ਕੋਈ ਕਮਜ਼ੋਰੀ ਨਹੀਂ, ਇੱਕ ਵੱਡੀ ਹਿੰਮਤ ਆ। ਕਿਉਂਕਿ ਜਦੋਂ ਵੀ ਆਪਾਂ ਰੋਂਦੇ ਹਾਂ, ਆਪਾਂ ਆਪਣਾ ਹੰਕਾਰ, ਆਪਣੀ ਜਿੰਨੀ ਵੀ ਕਲਪਨਾ ਆ ਤੇ ਆਪਣੀ ਸੋਚ ਸਭ ਨੂੰ ਸਭ ਨੂੰ ਪਿੱਛੇ ਛੱਡ ਦਿੰਦੇ ਹਾਂ, ਤੇ ਉਸ ਟਾਈਮ ਆਪਾਂ ਆਪਣੇ ਸਾਹਮਣੇ ਨੰਗੇ ਹੋ ਰਹੇ ਹੁੰਦੇ ਹਾਂ, ਰੱਬ ਦੇ ਸਾਹਮਣੇ ਆਪਾਂ ਨੰਗੇ ਹੋ ਰਹੇ ਹੁੰਦੇ ਹਾਂ। ਤੇ ਇਹੋ ਹੀ ਮੁਕਤੀ ਦਾ ਪਹਿਲਾ ਦਰਵਾਜ਼ਾ ਆ। ਬਚਪਨ 'ਚ ਆਪਾਂ ਕਿਸ ਤਰ੍ਹਾਂ ਫੁੱਟ-ਫੁੱਟ ਕੇ ਰੋ ਪੈਂਦੇ ਸੀ ਬਿਨਾਂ ਕਿਸੇ ਡਰ ਤੋਂ, ਤੇ ਅੱਜ ਆਪਾਂ ਉਹੀ ਹੰਝੂ ਰੋਕ ਲੈਂਦੇ ਹਾਂ। ਆਪਣਾ ਦਿਲ ਤੇ ਅੰਦਰੋਂ ਭਰ ਆਉਂਦਾ ਵਾ, ਪਰ ਆਪਾਂ ਅੱਖਾਂ ਨੂੰ ਭਿੱਜਣ ਨਹੀਂ ਦਿੰਦੇ। ਕਿਹੜੀ ਗੱਲੋਂ? ਕਿਉਂਕਿ ਲੋਕ ਕੀ ਕਹਿਣਗੇ।
ਤੇ ਆਪਣਾ ਮਨ ਵੀ ਕਹਿੰਦਾ ਆ ਕਿ ਜੇ ਤੂੰ ਰੋ ਲਿਆ ਤੇ ਤੂੰ ਕਮਜ਼ੋਰ ਹੋ ਜਾਵੇਂਗਾ, ਪਰ ਅਸਲ 'ਚ ਯਾਦ ਰੱਖਿਓ, ਜਿਸ ਮਨੁੱਖ ਨੇ ਹੰਝੂ ਪੀਤੇ ਹੋਣ ਉਹਦੀ ਅੰਦਰਲੀ ਦੁਨੀਆ ਸੁੱਕ ਜਾਂਦੀ ਹੈ। ਉਹਦੇ ਅੰਦਰ ਇੱਕ ਸੁੰਨਾਪਨ ਪੈਦਾ ਹੋ ਜਾਂਦਾ ਆ ਤੇ ਉਹ ਮਨੁੱਖ ਹੌਲੀ-ਹੌਲੀ ਇੱਕ ਪੱਥਰ ਬਣ ਜਾਂਦਾ ਆ। ਸੋ ਹੰਝੂਆਂ ਨੂੰ ਕਦੇ ਵੀ ਰੋਕਾ ਰੋਕੋ ਨਾ, ਇਹਨਾਂ ਨੂੰ ਆਉਣ ਦਿਓ। ਜਿਸ ਵੇਲੇ ਵੀ ਤੁਹਾਡਾ ਦਿਲ ਭਰ ਆਵੇ, ਕਦੇ ਵੀ ਕਿਤੇ ਧਿਆਨ 'ਚ ਬੈਠੇ ਹੋਵੋ ਜਾਂ ਇਕੱਲੇ ਬੈਠੇ ਹੋਵੋ, ਹੰਝੂ ਆ ਜਾਣ ਤੇ ਹੰਝੂਆਂ ਨੂੰ ਵਗਣ ਦਿਓ। ਉਹ ਆਪਣੇ ਰੱਬ ਦੀ ਹਾਜ਼ਰੀ ਨੇ, ਉਹ ਆਪਣੀ ਆਤਮਾ ਨੂੰ ਹਲਕਾ ਕਰਦੇ ਨੇ। ਹਰ ਇੱਕ ਹੰਝੂ ਇੱਕ ਦਰਿਆ ਦੀ ਧਾਰ ਹੈ। ਇਹ ਇੱਕ ਸਾਹ ਏ ਜਿਹੜਾ ਤੈਨੂੰ ਤੇਰੇ ਅੰਦਰਲੇ ਰੱਬ ਕੋਲ ਲੈ ਕੇ ਜਾਂਦਾ ਏ। ਨਹੀਂ, ਮੈਂ ਰਹਿਣ ਨਹੀਂ ਆਇਆ, ਸਾਤ ਦਿਨ ਹੀ ਆਇਆ ਹਾਂ। ਮੈਨੂੰ ਰੱਖਿਓ ਵੀ ਨਾ, ਅੱਗੇ ਵੀ ਜਾਣਾ ਮੈਂ। ਤੁਸੀਂ ਬਹੁਤ ਕੀਤਾ ਏ ਮੇਰਾ, ਮੈਂ ਨਹੀਂ ਕਰ ਸਕਿਆ ਤੁਹਾਡਾ। ਦਿੱਤਾ ਮੈਨੂੰ ਬਹੁਤ ਪਿਆਰ ਤੁਸੀਂ, ਮੈਂ ਤੁਹਾਨੂੰ ਕੁਝ ਨਹੀਂ ਦਿੱਤਾ। ਰੱਖਿਓ ਕੋਲ ਬੋਲ ਹੀ ਮੇਰੇ, ਇੰਨਾ ਹੀ ਮੈਂ ਦੇ ਸਕਦਾ। ਨਹੀਂ ਮੇਰੇ ਕੋਲ ਧਨ ਤੇਰੇ ਲਈ, ਹੰਝੂ ਹੀ ਮੈਂ ਦੇ ਸਕਦਾ। ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।